બસ 242 થી 242 ਇਸ ਸੁਪਰ ਸਿੱਧੇ ਕੋਈ ਨਾ ਬਚੀ ਨਾ ਸੀ ਨਾਟ ਅ ਸਿੰਗਲ ਪੈਸੇਂਜਰ ਬਚੀ ਨਾ ਸੀ ਹੀਟ ਕਰੂ ਵਿਦ ਕੈਪਟਨ 242 ਤੇ 42 ਵੀ ਜਿਹੜੇ ਨੂੰ ਪਾਸ ਮੈਂ ਤਾਂ ਲੱਖੋ ਪੈਸੇਂਜਰ ਦੀ ਲਿਸਟ ਮੋਕਲੂ ਕੰਤਾ ਨਾ ਕਿ ਆ ਕੋ ਟੋਟਲ ਹੈ ਯਾਨੀ ਆ ਕੁ ਟੋਟਲ ਆ ਕਿ ਫਲਾਈਟ ਤੇ ਬਿਜ਼ਨਸ ਲੋਕਾਂ ਦੇ ਨੂੰ ਲਿਸਟ ਮੈਂ ਤੁਹਾਨੂੰ ਮੋਕਲਿਓ ਸਿੰਗਲ ਪੈਸੇਂਜਰ ਬਚੀ ਨਾ ਸੀ 18 ਛੋਕੜਾ ਅਗਾਹਲੇ 9 ਛੋਕੜਾ ਇਨਫਰੰਟ ਦਾ 9 ਇਨਫਰੰਟ ਆ ਦਨ ਸਮਾਟਿਆਣੀ ਜਿਹੜਾ 9 ਇਨਫਰੰਟ ਇੱਕ ਵਾਰ ਸੀ ਨਾ ਨਾ 9 ਹਤਾ

ਰਾਜੀ ਬਲਾਈਟ ਦਾ ਬਿਜ਼ਨਸ ਵਾਲਾ ਸਾਥੀ ਨੇ ਲਿਸਟ ਮੈਨ ਤੁਮਨੇ ਮੋਕਲਿਓ ਸਿੰਗਲ ਪੈਸੇਂਜਰ ਮਚੂ ਨਾ 18 ਛੋਕੜਾ ਅਗਾਹਨੇ 9 ਛੋਕੜਾ ਇਨਫਰੰਟ ਦਾ 9 ਇਨਫਰੰਟ ਹਾਂ ਤੁਮਾਂ ਤੇਣੀ ਜੇਵੜਾ 9 ਇਨਫਰੰਟ ਇੱਕ ਵਾਰਸ ਦੀ ਨਾ ਨੌ ਹਤਾ ਨਾ 4 ਦੇ ਛੋਕੜਾ ਉਹ ਆਪਣਾ ਜਿਆ ਅਕਸ਼ਕਾ ਤੁਹਾਡੇ ਬਾਣੀ ਨਾ ਮਾ ਕੀਰਤਨ ਨਮਤਰ ਜੇਰਾ ਆ ਬਾਪਾ ਰੇ ਤੋ ਤੋ ਪੂਰਾ ਗੰਦਾ ਸੀ 741 42 ਕਨੇ